Ludhiana ਦੇ ਨੀਮਵਾਲਾ ਚੌਕ ਵਿਖੇ ਕਾਂਗਰਸੀ ਵਰਕਰਾਂ ਦੇ ਵੱਲੋਂ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਰੋਸ ਜ਼ਾਹਿਰ ਕਰਦੇ ਹੋਏ ਮੋਦੀ ਸਮੇਤ ਹੋਰ ਵੀ ਨੇਤਾਵਾਂ ਨੂੰ ਲਹਿੰਗਾ ਚੋਲੀ ਅਤੇ ਸ਼ਿੰਗਾਰ ਭੇਂਟ ਕਰਦੇ ਹੋਏ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਾਂਗਰਸੀ ਨੇਤਾ ਲੱਕੀ ਕਪੂਰ ਨੇ ਕਿਹਾ ਕਿ ਬੀਤੇ ਦਿਨ BJP ਦੇ ਮਹਿਲਾ ਮੋਰਚਾ ਦੇ ਵੱਲੋਂ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਘਰ ਚੂੜੀਆਂ ਪਾਈਆਂ ਗਈਆਂ ਸੀ, ਜਿਸ ਦੇ ਵਿਰੋਧ ਦੇ ਚੱਲਦੇ ਇੱਥੇ ਵੀ ਚੂੜੀਆਂ ਅਤੇ ਲਹਿੰਗਾ ਚੋਲੀ ਦੇ ਨਾਲ ਸ਼ਿੰਗਾਰ BJP ਸਰਕਾਰ ਨੂੰ ਦਿੱਤਾ ਗਿਆ ਹੈ। ਇਸ ਦੌਰਾਨ ਉਹਨਾਂ ਕਿਹਾ ਕਿ ਮੋਦੀ ਸਰਕਾਰ ਦੇ ਵੱਲੋਂ ਲੋਕਾਂ ਦੇ ਨਾਲ ਧੋਖਾ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਮੋਦੀ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਅਸੀਂ ਅੱਜ ਨਿੰਮੋਵਾਲਾ ਚੌਂਕ ਦੇ ਵਿੱਚ ਜਿਹੜੇ ਅਮਿਤ ਸ਼ਾਹ, ਮੋਦੀ ਜੀ ਤੇ ਜਿਹੜੇ ਕਾਨੂੰਨ ਮੰਤਰੀ ਜਿਹੜੇ ਸੀ, ਇਹਨਾਂ ਦੇ ਤਿੰਨਾਂ ਦੇ ਲਹਿੰਗਾ ਚੋਲੀ ਪਵਾਇਆ, ਚੂੜੀਆਂ, ਲਿਪਸਟਿਕ, ਬਿੰਦੀ ਸੀ ਇਹਨਾਂ ਲਗਾਈ ਹੈ। ਅਸੀਂ ਦੇਖੋ, ਜਿਹੜਾ ਪਿਛਲੇ ਦਿਨ ਭਾਰਤ ਭੂਸ਼ਣ ਆਸ਼ੂ ਜੀ ਸਾਡੇ ਮੰਤਰੀ, ਸਾਡੇ ਕੈਬਨਿਟ ਮੰਤਰੀ ਹੈ, ਇਹ ਉਹਨਾਂ ਦੇ ਘਰ ਜਿਹੜੀ ਇਹਨਾਂ ਦੀ BJP ਮਹਿਲਾ, ਤੇ ਉਹਨਾਂ ਦੇ ਘਰ ਚੂੜੀਆਂ ਸੱਟਣ ਗਏ ਸੀ। ਅਸੀਂ ਉਹਨਾਂ ਦੇ ਜਿਹੜਾ ਵਿਰੋਧ ਕੀਤਾ ਕਿ ਜਿਹੜਾ ਇਹ ਜਿਹੜਾ ਚੂੜੀਆਂ ਦਾ ਹੱਕਦਾਰ ਹੈ, ਸਹੀ ਮਾਇਨੇ ਮੋਦੀ ਜੀ ਹੈ, ਜਿਨ੍ਹਾਂ ਨੇ ਆਪਣੇ ਹਿੰਦੁਸਤਾਨ ਦਾ ਬੇੜਾ ਗਰਕ ਕੀਤਾ। ਦੇਖੋ, BJP ਲਈ ਆਪਣੀ ਵੋਟ ਬਚਾਉਣ ਦੀ ਖਾਤਰ ਕਿਸੇ ਕਾਂਗਰਸੀ ਦੇ ਘਰ ਚੂੜੀਆਂ ਸੱਟਣ ਜਾਂਦੇ ਆ। ਇਹ ਬਿਲਕੁਲ ਗਲਤ, ਨਿੰਦਣਯੋਗ ਹੈ। ਇਹ ਤਾਂ ਇਹਨਾਂ ਨੂੰ ਆਪ ਸੋਚਣਾ ਚਾਹੀਦਾ ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਜਿਹੜੇ ਪ੍ਰਧਾਨ ਮੰਤਰੀ ਹੈ, ਇਹ ਤਾਂ ਉਹਨਾਂ ਨੂੰ ਚੂੜੀਆਂ ਭੇਜਣ ਜਿਨ੍ਹਾਂ ਨੇ ਸਹੀ ਮਾਇਨੇ ਜਿਹੜਾ ਹਿੰਦੁਸਤਾਨ ਦੇ ਹਾਲਾਤ ਕੀਤੇ ਪਏ ਆ। ਇਹ ਤਾਂ ਵੀ ਗੱਲਾਂ ਨੇ ਆਪਣੀ ਆਪਣੀ ਬਚਾਉਣ ਖਾਤਰ। ਜੇ ਅਸੀਂ ਚੂੜੀਆਂ ਲਹਿੰਗਾ ਅੱਜ ਪਵਾਇਆ ਸੀ ਮੋਦੀ ਜੀ ਨੂੰ, ਜਿਹੜਾ ਸੀ ਹੈ, ਇਹ ਪਾਰਸਲ ਕਰਾਂਗੇ ਇਹਨਾਂ ਦੇ ਐਡਰੈਸ ਤੇ, ਤਾਂ ਕਿ ਪਤਾ ਲੱਗੇ ਉਹਨਾਂ ਨੂੰ ਇਹ ਜਿਹੜਾ ਚੂੜੀਆਂ ਤੇ ਲਹਿੰਗਾ ਤੇ ਬਿੰਦੀ ਸੁਰਖੀ ਹੈ, ਇਹ ਮੋਦੀ ਜੀ ਨੂੰ ਇਹ ਯਾਦ ਕਰਾਉਂਦੀ ਹੈ ਕਿ ਹਿੰਦੁਸਤਾਨ ਦੇ ਲੋਕ ਜਿਹੜੇ ਆ ਕ੍ਰਾਂਤੀਕਾਰੀ ਲੋਕ ਆ, ਜਿਹੜੇ ਇਹਨਾਂ ਨੇ ਦੇਖੋ ਕਿਸਾਨ ਮੁੱਦਾ ਜਿਹੜਾ ਇੱਕ ਸੌ ਚਾਲੀ ਪੰਤਾਲੀ ਦਿਨ ਤੋਂ ਬੈਠੇ ਆ। ਇਹ ਬਿਲਕੁਲ ਜੇ ਇਹਨਾਂ ਨੂੰ ਕਾਨੂੰਨ ਨਹੀਂ ਅ, ਮਨਜ਼ੂਰ ਤੇ ਇਹ ਰੱਦ ਕਰ ਦੇਣ, ਇਹ ਕੈਂਸਲ ਕਰ ਦੇਣ। ਇਹ ਕਿਉਂ ਬਾਰ-ਬਾਰ ਇੱਥੇ ਜ਼ੋਰ ਲਾ ਰਿਹਾ? ਇਹ ਐਵੇਂ ਦੇਖੋ, ਅੱਜ BJP ਦੀ ਥਾਂ ਥਾਂ ਕਿਤੇ ਕੁੱਟ ਖਾਂਦੇ ਫਿਰਦੇ ਆ। ਇਹ ਤਾਂ ਇਹਨਾਂ ਦੀ ਆਪਣੀ ਨਲਾਇਕੀ ਹੈ, ਇਹ ਸਾਡੇ ਲੋਕਾਂ ਨੂੰ ਥੋਪਦੇ ਆ। ਬਿਲਕੁਲ ਗਲਤ ਗੱਲ ਹੈ। ਜੇ ਕਿਸੇ ਕਾਂਗਰਸੀ ਦਾ ਵਿਰੋਧ ਕਰਾਂਗੇ, ਅਸੀਂ ਠੋਕ ਕੇ ਇਹਨਾਂ ਦੇ ਇੱਟ ਦਾ ਜਵਾਬ ਪੱਥਰਾਂ ਨਾਲ ਦਿਆਂਗੇ, ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z News.